Ramlala ਆ ਰਹੇ ਨੇ, ਦੇਸ਼ਵਾਸੀ ਜਸ਼ਨ ਮਨਾ ਰਹੇ ਨੇ। ਸ਼੍ਰੀ ਰਾਮ ਜੀ ਦੇ ਸਵਾਗਤ ਲਈ ਦੇਸ਼ਵਾਸੀਆਂ ਨੇ ਵਿਛਾਈਆਂ ਪਲਕਾਂ। ਰਾਮ ਲੱਲਾ ਆ ਗਏ, ਰਾਮ ਲੱਲਾ ਆ ਗਏ, ਸੱਚ ਜਿੱਤ ਗਿਆ ਤੇ ਇੱਕ ਵਾਰ ਫੇਰ ਦੀਵਾਲੀ ਆ ਗਈ। ਦੋਸਤੋ, ਘਰ ਘਰ ਜਸ਼ਨ ਹੈ ਰਾਮ ਜੀ ਦੇ ਆਉਣ ਦਾ ਤੇ ਦੀਵੇ ਲੜੀਆਂ ਨਾਲ ਘਰ ਰੁਸ਼ਨਾ ਰਹੇ ਨੇ, ਕਿਉਂਕਿ ਰਾਮ ਲੱਲਾ ਆ ਰਹੇ ਨੇ। 500 ਸਾਲਾਂ ਦੇ ਇੰਤਜ਼ਾਰ ਮਗਰੋਂ ਉਹ ਸੋਹਣੀ ਘੜੀ ਆ ਰਹੀ ਹੈ। ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਕਰਵਾਈ ਜਾ ਰਹੀ ਹੈ। ਪੂਰਾ ਦੇਸ਼ 22 ਜਨਵਰੀ ਦੀ ਉਸ ਪਾਵਨ ਤਰੀਕ ਨੂੰ ਉਡੀਕ ਰਿਹਾ ਹੈ, ਜਦੋਂ ਸ਼੍ਰੀ ਰਾਮ ਭਗਵਾਨ ਦੇ ਦਰਸ਼ਨਾਂ ਲਈ ਪੂਰਾ ਦੇਸ਼ ਭੱਬਾ ਪਾਰ ਹੈ। 2 ਦਿਨ ਪਹਿਲਾਂ ਹੀ ਸ਼੍ਰੀ ਰਾਮ ਜੀ ਦੀ ਮੂਰਤੀ ਨੂੰ ਗਰਭ ਗ੍ਰਹਿ ਵਿਖੇ ਸੁਸ਼ੋਭਿਤ ਕੀਤਾ ਗਿਆ ਤੇ ਪੂਰੀ ਦੁਨੀਆ ਨੇ ਉਹਨਾਂ ਦੇ ਪਾਵਨ ਦਰਸ਼ਨ ਕੀਤੇ। ਆਪਣੇ ਵਰਤ ਅਨੁਸਾਰ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਵੀ ਪੂਰੀ ਭਗਤੀ ਤੇ ਸਮਰਪਣ ਭਾਵਨਾ ਨਾਲ 22 ਜਨਵਰੀ ਦੇ ਦਿਨ ਪ੍ਰਾਣ ਪ੍ਰਤਿਸ਼ਠਾ ਸਮਾਗਮ ਲਈ ਹਰ ਸੰਭਵ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਸ਼੍ਰੀ ਰਾਮ ਜੀ ਦੇ ਪ੍ਰਤੀ ਉਹਨਾਂ ਦੀ ਭਾਵਨਾ ਕਈ ਵਾਰ ਦੇਖਣ ਨੂੰ ਮਿਲੀ, ਜਦੋਂ ਉਹ ਆਪਣੀ ਇੱਛਾ, ਆਪਣੀ ਭਾਵਨਾ ਪ੍ਰਗਟ ਕਰਦੇ ਨੇ। ਪ੍ਰਭੂ ਸ਼੍ਰੀ ਰਾਮ ਦੇ ਸਵਾਗਤ ਲਈ ਉਹਨਾਂ ਦੀ ਇਹ ਦਾਸ ਭਾਵਨਾ ਨੇ ਪੂਰੇ ਭਾਰਤ ਦਾ ਦਿਲ ਜਿੱਤ ਲਿਆ ਤੇ ਇਹ ਕਹਿ ਸਕਦੇ ਹਾਂ ਕਿ ਹਰ ਧਰਮ ਦਾ ਆਦਰ ਕਰਦੇ ਹਰ ਭਾਰਤੀ ਲਈ ਇਹ ਗੌਰਵਮਈ ਪਲ ਹਨ, ਜਦੋਂ ਦੁਨੀਆ ਦੇ ਰਚਨਹਾਰੇ ਸ਼੍ਰੀ ਰਾਮ ਜੀ ਅਯੋਧਿਆ ਆ ਰਹੇ ਨੇ। ਦੂਜੀ ਦੀਵਾਲੀ ਦੇਖਣ ਨੂੰ ਮਿਲ ਰਹੀ ਹੈ ਤੇ ਲੋਕ ਪਵਿੱਤਰਤਾ ਨਾਲ ਇਸ ਦਿਨ ਦੀ ਉਡੀਕ ਕਰ ਰਹੇ ਨੇ ਤੇ ਇਹ ਵਿਧੀ ਦਾ ਵਿਧਾਨ ਹੀ ਹੈ ਕਿ ਕਈ ਸਾਲਾਂ ਮਗਰੋਂ ਸੱਚ ਦੀ ਜਿੱਤ ਹੋਈ ਹੈ। ਐਨੇ ਸਾਲਾਂ ਤੋਂ ਰਾਮ ਜੀ ਦੀ ਉਡੀਕ 'ਚ ਮੌਨ ਵਰਤ ਧਾਰੇ ਕਈ ਭਗਤਾਂ ਦਾ ਹੁਣ ਜੈ ਸ਼੍ਰੀ ਰਾਮ ਕਹਿਣ ਨਾਲ ਵਰਤ ਖੁੱਲੇਗਾ ਤੇ ਹਰ ਰਾਮ ਭਗਤ ਲਈ, ਹਰ ਦੇਸ਼ਵਾਸੀ ਲਈ ਇਹ ਇਤਿਹਾਸਕ ਪਲ ਸਾਬਤ ਹੋਏਗਾ।